सीएमते निगम लैंड ब्रांच ਦੇ ਇੰਸਪੈਕਟਰ ਮਨੀਸ਼ ਪੁਰੀ ਨੇ ਪਟਿਆਲਾ ਵਿੱਚ ਅੱਜ ਆਪਣੇ ਪੂਰੀ ਟੀਮ ਦੇ ਨਾਲ ਅਦਾਲਤ ਬਾਜ਼ਾਰ ਵਿਖੇ ਵੱਡੀ ਕਾਰਵਾਈ ਕਰਦੇ ਹੋਏ ਦਿਖੇ ਅਤੇ ਦੱਸ ਦिए ਕਿ ਦੁਕਾਨਾਂ ਦੇ ਬਾਹਰ ਦੁਕਾਨਦਾਰਾਂ ਦਾ ਜਿਹੜਾ ਸਮਾਨ ਪਿਆ ਹੋਇਆ ਸੀ ਮਨੀਸ਼ ਪੁਰੀ ਇੰਸਪੈਕਟਰ ਵੱਲੋਂ ਦੁਕਾਨਦਾਰਾਂ ਨੂੰ ਹਦਾਇਤ ਦਿੱਤੀ ਗਈ ਇਹ ਆਪਣਾ ਸਮਾਨ ਅੰਦਰ ਰੱਖੋ ਕਿਹਾ ਕਿ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਚਾਤਾ ਮਿਲ ਸਕੋ ਹਮੇਂ ਜੋ ਹੋਣਾ ਨਜੀਕ ਆ ਰਿਹਾ ਹੈ ਨੰਦ ਨੂੰ ਲੈ ਕੇ ਜਿਹੜਾ ਕੈਂਪੇਨ ਚਲਾਇਆ ਜਾ ਰਿਹਾ ਹੈ ਪੰਜਾਬ ਤੋਂ ਆਸਰ ਟ੍ਰੈਫਿਕ ਨਿਯਮਾਂ ਦੀ ਸਭ ਨਾਲ ਪਾਲਣਾ ਕਰਨਾ ਹੈ ਟ੍ਰੈਫਿਕ ਪੁਨੀਸ਼ੀ ਚਾਹੇ ਜਾਂ ਚਾਹੇ ਇਸੇ ਪਰ ਸ਼ਾਸਨ ਹੈ ਉਹਨਾਂ ਨੂੰ ਇੰਪਲੀਮੈਂਟ ਕਰਨ ਲਈ ਇੱਕ ਸਾਡੀ ਚੁਣਵਾਰੀ ਬਣ ਰਹੀ ਹੈ ਉਸ ਸਮੇਂ ਸਮੇਂ ਤੇ ਕੈਂਪੇਨ ਕੀਤੀਆਂ ਜਾਂਦੀਆਂ ਨੇ ਹਮ ਥੋੜਾ ਫੈਸਟੀਵਲ ਦਾ ਸੀਜ਼ਨ ਹੋਣ ਕਰਕੇ ਮਾਰਕੀਟ ਨੂੰ ਜ਼ਿਆਦਾ ਰਾਸਟਿਕ ਤੋਂ ਮਿਲ ਰਿਹਾ ਹੈ ਇਸ ਕਰਕੇ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਦੇ ਹੁਕਮਨ ਦੇ ਤਹਿਤ ਮਾਨਵ ਕਿਪਟ ਮਾਰੇ ਦਾ ਅੱਜ ਇਸ ਸੈਸ਼ਲ ਡਰਾਈਵ ਕੈਲਪ ਕੇ ਮੈਂ ਤਰੀਫ ਨੂੰ ਸ਼ੁਰੂ ਕੀਤੀ ਹੈ ਕਿ ਫਾਰੇ ਗਰਾਊਂਡ ਵਾਲੇ ਏਰੀਆ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਮਦੇ ਸਿੱਤਾ ਜਾਨੇ ਛਾਪ ਪੀਪਲ ਨੂੰ ਵੀ ਤੇ ਆਮ ਪਬਲਿਕ ਵੀ ਮੈਂ ਮੈਂ ਬੁਗਾਰਿਸ਼ ਕਰਦੀ ਹਾਂ ਤੁਹਾਡੇ ਸੱਜਣ ਤੇ ਰਾਹੀ ਕਿ ਉਹ ਵੀ ਸਾਨੂੰ ਸਹਿਯੋਗ ਦੇਣ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਆਪਾਂ ਕਿਰੇ ਵੀ ਇੱਥੇ ਨੇ 2-ਵੀਲਰਸ ਨੇ ਜਾਂ 4-ਵੀਲਰਸ ਨੇ ਉਹਨੂੰ ਪ੍ਰੋਪਰ ਬਾਰਕੀ ਸਾਤੇ ਪਾਵੇ ਮੈਂ ਡਰਾਈਵ ਇਹ ਰਿਕਸ਼ੇ ਦੀ ਗੱਲ ਕਰ ਰਹੀ ਹਾਂ ਇਹਨਾਂ ਦੇ ਕੋਈ ਸਨਾਨਕ ਨਹੀਂ ਹੈ ਕੋਈ ਐਂਬਲਮ ਨਹੀਂ ਹੈ ਨਾ ਨੰਬਰ ਪਲੇਟ ਹੈ ਦੇ ਪਪਾ ਅੱਗੇ ਮੈਂ ਰਹੇ ਮੈਂ ਉਹਦੇ ਤੇ ਡਿਸਕਸ ਆਹ ਲੋਕਾਂ ਦੀ ਜਨਨੀਅਲ ਨੂੰ ਗਿਆਦਾ ਕੇ ਰਾਸ਼ਵਾਲੀ ਏਰੀਆ ਦੇ ਵਿੱਚ ਛੋਟੇ-ਛੋਟੇ ਕਨੈਸ ਕਰਕੇ ਚਲਾਏ ਗਏ ਨੇ ਤੇ ਉਹ ਪਿਕਨ ਡਰਾਪ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਾਸ ਕਰਨ ਲਈ ਐਸ ਜੀ ਰਾਸ਼ ਕਰਨ ਲਈ ਉਹਨਾਂ ਨੂੰ ਵੀ ਸਮਝਾਇਆ ਜਾਂਦਾ ਮੈਂ ਫਿਰ ਵੀ ਟ੍ਰੈਫਿਕ ਡੀਐਸਟੀ ਟ੍ਰੈਫਿਕ ਨਾਲ ਮੈਂ ਇਸ ਮਸਲੇ ਤੇ ਫੋਕਸ ਕਰ ਰਿਹਾ ਆਪਣਾ ਮੋਰਚਾ ਪਰ ਜਿਸ ਤੱਕ ਇਹ ਅਵੇਅਰਨੈਸ ਹੀ ਹੈ ਕੰਬੀਆਂ ਪੱਕਿਆ ਹਸਰ ਕਰਨਗੇ ਜਾਨੀ ਇਹਨਾਂ ਨੂੰ ਘਰੇ ਅਬ ਇਹਨੇ ਇਸ ਤੇ ਹਦਾਇਤ ਨਹੀਂ ਕੋਈ ਗੱਲਾ ਵੇਰ ਨਹੀਂ ਲਗੜ ਲਗ ਇਹਨਾਂ ਨੂੰ ਜੈਦ ਕਰ ਰਹੇ ਆ ਮਾ ਜੇ ਤੇ ਪਤਾ ਕਿ ਨੂ ਬੈਂਕਸ ਸੂਧਲੀ ਵੈਂਟ ਆਨ ਗਿਆ ਮੈਂ ਪਰ ਇਹਨਾਂ ਦੇ ਉੱਪਰ ਗੌਰ ਨਹੀਂ ਕੀਤਾ ਜਾਂਦਾ بار بار ਇੱਕ ਇੱਕ ਵਾਰ ਹੀ ਉਹਨ ਗੇੜਾ ਜਿਹੜਾ ਤੁਹਾਡੇ ਉਹਨੂੰ ਲਗਾਇਆ ਜਾਏਗਾ ਦੁਬਾਰਾ ਫਿਰ ਕੋਈ ਦੇਖੋ ਉਹਦੇ ਲਈ ਟ੍ਰੈਫਿਕ ਪੁਲਿਸ ਪੁਆਇੰਟਾਂ ਤੇ ਆਪਣੇ ਤੇ ਹੈਗੀ ਨਾ ਸ਼ਹਿਰ ਦੇ ਵਿੱਚ ਬਾਕ ਕਰ ਰਹੀ ਹੈ ਆਪਣੇ ਜਿਹਨੇ ਇਹ ਰਿਸਟ੍ਰਿਕਸ਼ਨ ਦੇ ਲਈ ਆਈ ਥਿੰਕ ਕੋਤਵਾਲੀ ਦੇ ਅੰਡਰ ਪੈਂਦਾ ਕੋਤਵਾਲੀ ਪੁਲਿਸ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰਦੀ ਹੈ ਅਸੀਂ ਗਲ ਨਹੀਂ ਹੈਗੀ ਹੁਣ ਸਾਰੇ ਸਾਰੇ ਏਰੀਆਜ਼ ਦੇ ਵਿੱਚ ਜਿਹੜੀ ਰਿਸਪੈਕਟਿਵ ਪੁਲਿਸ ਹੈ ਉੱਥੋਂ ਦੀ ਉਹਦੇ ਦੇ ਫੌਜ ਭਾਈ ਸ਼ੌਪੀਕਰ ਤੋਂ ਨਹੀਂ ਕੰਮ ਕਰ ਨਹੀਂ ਮੰਨਨਗੇ ਤੇ ਉਹਨਾਂ ਦੇ ਉੱਪਰ ਕਾਰਵਾਈ ਫਿਰ ਬਾਅਦ ਵਿੱਚ ਕੀਤੀ ਜਾ ਸਕਦੀ ਹੈ ਨਹੀਂ ਮੰਨ ਸਾਫ਼ ਕਰਦੀ ਪੁਲਿਸ ਬਾਹਰ ਮੈਡਮ ਜੀ ਉਹ ਹੋਵੇਗਾ ਆਪ ਤੋਂ ਜੀ ਅੰਦਰ ਆ ਰਹੇ ਆ ਰਹੇ ਦੇਖੋ ਪਾਸੇ ਮੈਂ ਇੱਥੇ ਰੌਕੇ ਨਾਲ ਮੈਂ ਸਾਹਮਣੇ ਇੱਥੇ ਰੌਕੇ ਨਾਲ ਕੋਲਪਰ ਦੀ ਸਹਿਯੋਗ ਦੇ ਨਾਲ ਕੀਤੀ ਜਾ ਸਕਦੀ ਹੈ ਮੈਡਮ ਸਾਹਮਣੇ ਦੇਖ ਕੇ ਇੰਪੋਰਟੈਂਟ ਇਦੇ ਬਾਰੇ ਜੇ ਸਾਨੂੰ ਰਾਤ ਮੈਸੇਜ ਆਇਆ ਸੀ ਸਾਡੇ ਜੁਆਇੰਟ ਕਮਿਸ਼ਨਸ ਮੈਡਮ ਦਾ ਦੀਪਜੋਤ ਕੌਰ ਜੀ ਦਾ ਉਹਨਾਂ ਅਤੇ ਸਾਡੇ ਕਮੇਹਮਾਨਿਕ ਕਮਿਸ਼ਨਰ ਸਾਹਿਬ ਗਰਜਤ ਕੁਬਰਾਏ ਜੀ ਦਾ ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਐਸਡੀਐਮ ਮੈਡਮ ਵੱਲੋਂ ਜੀਸੀ ਸਾਹਿਬ ਵੱਲੋਂ ਮੈਸੇਜ ਹੈਗਾ ਵੀ ਤੁਸੀਂ ਜਿਹੜਾ ਇਹ ਇਕੱਠੀ ਕੈਂਪੇਨ ਚਲਾਨੀ ਹੈ ਵੀ ਜਿਹੜੀ ਲੋਕਾਂ ਨੂੰ ਜਿਹੜੀ ਹੈ ਟ੍ਰੈਫਿਕ ਦੀ ਉਲੰਘਣਾ ਜਿਹੜੇ ਕਰਦੇ ਨੇ ਜਾਂ ਜਿਹੜੇ ਦੁਕਾਨਦਾਰ ਵੀਰ ਉਹ ਆਪਣੇ ਦੁਕਾਨਾਂ ਦੇ ਬਾਹਰ ਫੜੀਆਂ ਲਗਵਾਉਂਦੇ ਨੇ ਵੀ ਉਹਨਾਂ ਨੂੰ ਅਵੇਰਨੈਸ ਕਰਨਾ ਵੀ ਅਰਜਤੋ ਬਾਅਦ ਇਹ ਜਿਹੜੀ ਲਾਈਨ ਡਰਾਅ ਕੀਤੀ ਜਾ ਰਹੀ ਹੈ ਵੀ ਇਸ ਤੋਂ ਇਸ ਦੇ ਬਾਹਰ ਆਪਾਂ ਨੇ ਕੋਈ ਵੀ ਜਿਹੜਾ ਸਮਾਨ ਤੁਸੀਂ ਰੱਖਿਆ ਜਾਏਗਾ ਤਾਂ ਤੁਹਾਡੇ ਚਲਾਨ ਵੀ ਕਿਤੇ ਜਾਣਗੇ ਤੇ ਤੁਹਾਡਾ ਸਮਾਨ ਵੀ ਜੱਫਾ ਕੀਤਾ ਜਾਏਗਾ ਕੋਈ ਨਾ ਦੁਕਾਨਦਾਰ ਬੰਦੇ ਨੇ ਰੇਡੀਆਂ ਲਗਾਉਂਦੇ ਆ ਪੈਸੇ ਮੋٹے ਰਕਮ ਲੈਂਦੇ ਆ ਰੇਡੀਆਂ ਤੋਂ ਹਾਂਜੀ ਹਾਂਜੀ ਉਸੇ ਤਹਿਤ ਜੀ ਅਸੀਂ ਇਹ ਜਿਹੜੇ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਵੀ ਅਸੀਂ ਜਿਹੜਾ ਇਹਨਾਂ ਦੇ ਚਲਾਨਿੰਗ ਕਰਾਂਗੇ ਜੀ ਜਿਹੜੇ ਦੁਕਾਨਦਾਰ ਦੇ ਬਾਹਰ ਜਿਹੜੀ ਬੜੀ ਲੱਗੀ ਹੋਏਗੀ ਚਲਾਨ ਉਹਦੀ ਦੁਕਾਨ ਦਾ ਹੋਏਗਾ ਤਾਂ ਜੋ ਆਪਣੇ ਬਾਹਰ ਲਗਾਣ ਹੀ ਨਾ ਦੇ ਸਕਣ ਕਿਉਂਕਿ ਉਹਨਾਂ ਤੋਂ ਮੋਟਾ ਕਿਰਾਇਆ ਵਸੂਲਦੇ ਨੇ ਇਹ ਵੀ ਸਾਨੂੰ ਪਤਾ ਚੱਲਿਆ ਜੀ ਨਹੀਂ ਨਹੀਂ ਇਹ ਰੈਗੂਲਰ ਹੈ ਕਿ ਤੁਸੀਂ ਦੇਖੋ ਮੈਂ ਕੱਲ ਵੀ ਉਰੇ ਜਿਹੜੀ ਹੈ ਚਲਾ ਆਪਣੀ ਡਰਾਈਵ ਚਲਾ ਕੇ ਗਏ ਹਾਂ ਉਸ ਤੋਂ ਬਾਅਦ ਅੱਜ ਤ੍ਰਿਪੜੀ ਵੀ ਜਾ ਕੇ ਆਏ ਸੀ ਤਾਂ ਐਦਾਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਜ਼ ਮੇਰੇ ਵੱਲੋਂ ਇੱਕ ਇੱਕ ਨਾ ਇੱਕ ਬਾਜ਼ਾਰ ਦੇ ਵਿੱਚ ਜਾਇਆ ਜਾਂਦਾ ਜੀ ਜਿਵੇਂ ਬਾਈਕ ਪੱਟੀ ਲੱਕੜੀ ਕੇ ਹੈ ਜਿਵੇਂ ਇਸ ਤੋਂ ਬਾਅਦ ਬਾਈਕ ਦਾ ਜਾਂਦਾ ਉਹ ਚਲਾਨਟ ਕੀਆ ਜਾਏਗਾ ਨਹੀਂ ਵਾਈਕਲ ਦਾ ਜਿਹੜਾ ਚਲਾਨ ਦੇ ਸਬੰਧ ਹੈ ਉਹ ਟ੍ਰੈਫਿਕ ਪੁਲਿਸ ਨਾਲ ਹੈ ਉਹਦੇ ਨਾਲ ਨਗਰ ਨਿਗਮ ਦਾ ਕੋਈ ਤਾਲੁਕ ਨਹੀਂ ਹੈ ਜੀ ਠੀਕ ਹੈ